ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਗੁਰੂ ਜੀ। ਜਿੰਨੀ ਵੀ ਆਪ ਜੀ ਸੰਗਤ ਆਏ ਹੋ, ਸਾਰੀ ਸੰਗਤ ਨੂੰ ਦਾਸਾਂ ਵੱਲੋਂ, ਸਾਰੇ ਪਰਿਵਾਰ ਵੱਲੋਂ ਜੀਓ ਆਇਆਂ ਨੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ। ਜਿੱਥੇ ਅਸੀਂ ਬੈਠੇ ਹਾਂ, ਮਹਾਂਪੁਰਸ਼ਾਂ ਦਾ ਬਚਨ ਹੈ, ਉਹ ਕਹਿੰਦੇ ਨੇ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਦੇਹ ਤੋਂ ਭਾਵ ਤਾਂ ਸਰੀਰ ਹੀ ਹੈ। ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਏਦਾਂ ਕਰਕੇ ਜਾਣਿਓ ਕਿ ਇਹ ਪ੍ਰਤੱਖ ਗੁਰੂ ਨਾਨਕ ਆਪ ਚੌਂਕੜਾ ਮਾਰ ਕੇ ਬੈਠੇ ਨੇ। ਆਖੋ ਸਤਿਨਾਮ ਸ੍ਰੀ। ਇਸ ਭਾਵਨਾ ਦੇ ਨਾਲ ਸਾਰੀ ਸੰਗਤ ਆਪ ਜੀ ਆਸ਼ੀਰਵਾਦ ਅਸੀਸਾਂ ਦੇ ਕੇ ਜਾਇਓ। ਸਾਰੀ ਸੰਗਤ ਆਪ ਦੇ ਮੁਖੋਂ ਵਾਹਿਗੁਰੂ ਵਾਹਿਗੁਰੂ ਉਚਾਰਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਜਪਿਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ। ਸਾਰੇ ਬੋਲੋ ਜੀ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸਾਰੇ ਬੋਲੋ ਜੀ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਬੋਲੋ ਵਾਹਿਗੁਰੂ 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 ਵਾਹਿਗੁਰੂ, ਬੋਲੋ ਵਾਹਿਗੁਰੂ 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 ਵਾਹਿਗੁਰੂ।
ਇੱਧਰ ਸਾਈਡ ਤੇ ਲਾ ਲਓ।
ਵਾਹਿਗੁਰੂ ਜੀ ਵਾਹਿਗੁਰੂ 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 ਜੀ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ,
ਆਪਣੀ ਭਗਤੀ ਲਾਏ।
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ।
ਫਿਰਤ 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 ਪ੍ਰਭ ਆਇਆ, ਪਰਿਆ ਪਰਿਆ ਤੋ ਸਰਨਾਏ, ਪਰਿਆ ਤੋ ਸਰਨਾਏ।
ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ।
ਮਨ ਕਿਉ ਬੈਰਾਗ ਕਰੇਗਾ, ਮਨ ਕਿਉ ਬੈਰਾਗ ਕਰੇਗਾ, ਮਨ ਕਿਉ ਬੈਰਾਗ ਕਰੇਗਾ, ਮਨ ਕਿਉ ਬੈਰਾਗ ਕਰੇਗਾ। ਸਾਰੀ ਸੰਗਤ ਇੱਕ ਵਾਰੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰ ਚ ਆਖੋ ਜੀ, ਸਤਿਨਾਮ ਸ੍ਰੀ
ਵਾਹਿਗੁਰੂ, ਵਾਹਿਗੁਰੂ।
ਸਾਰੀ ਸੰਗਤ ਗੱਜ ਕੇ ਵਾਹਿਗੁਰੂ ਬੋਲਿਆ ਕਰੋ, ਕਿਉਂਕਿ ਵਾਹਿਗੁਰੂ ਨੂੰ ਧੰਨ ਕਹਿਣ ਦੇ ਵਿੱਚ ਕਾਹਦਾ ਝਕਣਾ। ਤੁਸੀਂ ਸਾਰੇ ਆਏ ਹੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਮਹਾਰਾਜ ਜੀ ਖੁਸ਼ੀਆਂ ਦਿੰਦੇ ਨੇ। ਇਹ ਭਾਵਨਾ ਦੇ ਨਾਲ ਇਸੇ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੱਖ ਗੁਰੂ ਨਾਨਕ ਬੈਠੇ ਨੇ। ਅਸੀਂ ਰੋਜ਼ ਤੁਸੀਂ ਬੈਠੋਗੇ ਨਾ, ਗੁਰੂ ਨਾਨਕ ਬੈਠੇ ਨੇ, ਤੇ ਫਿਰ ਬਖਸ਼ਿਸ਼ਾਂ ਕਿੱਦਾਂ ਵਰਤਦੀਆਂ ਨੇ, ਕਿੱਦਾਂ ਵਾਪਰਦੀਆਂ ਨੇ? ਮਹਾਰਾਜ ਜੀ ਦੇ ਨੇਤਰਾਂ 'ਚ ਅੰਮ੍ਰਿਤ ਹੈ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਨੇਤਰਾਂ 'ਚ ਤੁਸੀਂ ਕਦੀ ਨਾ ਇੰਟਰਨੈਟ ਤੇ ਸਰਚ ਕਰੋ, ਬੱਚਿਆਂ ਨੂੰ, ਭਾਵੇਂ ਤੁਸੀਂ ਆਪ ਜੀ ਸਾਰੇ ਸਿਆਣੇ ਬੈਠੇ ਹੋ, ਤੁਸੀਂ ਲਿਖੋਗੇ ਨਾ ਗੁਰਦੁਆਰਾ ਪੱਥਰ ਸਾਹਿਬ, ਆਪ ਸਪੀਕਰ ਲੱਗਾ, ਸਪੀਕਰ ਦੇ ਪਿੱਛੇ ਹਲੂਣਾ ਬੋਰਡ ਲੱਗਾ ਹੈ, ਇਹਦੇ ਉੱਪਰ ਪੱਥਰ ਸਾਹਿਬ ਦਾ ਸਾਰਾ ਵੇਰਵਾ ਵੀ ਲਿਖਿਆ ਹੈ। ਔਰ ਰੱਬੀ ਮਹੀਨੇ ਬਾਅਦ ਬੋਰਡ ਬਦਲਣ ਆਉਂਦੇ, ਉਹ ਪੱਥਰ ਸਾਹਿਬ ਦੀ ਸਾਖੀ ਉੱਪਰ ਲਿਖੀ। ਉੱਦਾਂ ਤੁਸੀਂ ਰਸਤੇ 'ਚ ਜਾਂਦੇ ਹੋ ਤਾਂ ਕਿੰਨੇ ਪੱਥਰਾਂ ਦੇ ਤੁਸੀਂ ਉੱਪਰੋਂ ਦੀ ਲੰਘ ਜਾਂਦੇ ਹੋ। ਕਈ ਵਾਰੀ ਪੱਥਰ ਦੇ ਉੱਪਰ ਥੁੱਕ ਵੀ ਦਿੰਦਾ ਬੰਦਾ, ਪਰ ਗੁਰੂ ਨਾਨਕ ਦੇ ਚਰਨਾਂ ਦੀ ਤਾਸੀਰ ਐਸੀ ਹੈ ਕਿ ਜਿੱਥੇ ਗੁਰੂ ਨਾਨਕ ਦੇ ਚਰਨ ਪਏ ਹੈ, ਉਹ ਗੁਰਦੁਆਰਾ ਪੱਥਰ ਸਾਹਿਬ ਹੋ ਗਿਆ।
ਵਾਹਿਗੁਰੂ, ਵਾਹਿਗੁਰੂ।
ਮਹਾਰਾਜ ਜੀ ਦੇ ਪੰਜ ਜਗ੍ਹਾ ਚ ਅੰਮ੍ਰਿਤ ਹੈ, ਨੇਤਰਾਂ ਚ ਅੰਮ੍ਰਿਤ ਹੈ, ਬਾਬਾ ਜੀ ਦੇ ਹੱਥਾਂ ਚ ਅੰਮ੍ਰਿਤ ਹੈ, ਬਾਬਾ ਜੀ ਚਰਨਾਂ ਚ ਅੰਮ੍ਰਿਤ ਹੈ, ਹਿਰਦੇ ਚ ਅੰਮ੍ਰਿਤ ਹੈ, ਰਸਨਾ ਤੇ ਅੰਮ੍ਰਿਤ ਹੈ, ਪੰਜ ਥਾਵਾਂ 'ਚ। ਹੁਣ ਜੇ ਤੁਸੀਂ ਭਾਵਨਾ ਬਣਾ ਕੇ ਬੈਠੋਗੇ ਕਿ ਗੁਰੂ ਨਾਨਕ ਬੈਠੇ ਨੇ, ਫਿਰ ਬਖਸ਼ਿਸ਼ਾਂ ਕਿੱਦਾਂ ਵਾਪਰਨਗੀਆਂ? ਤੁਸੀਂ ਕਦੀ ਜਾਓ ਗੁਰਦੁਆਰਾ ਰੀਠਾ ਸਾਹਿਬ, ਉੱਥੇ ਗੁਰੂ ਨਾਨਕ ਨੇ ਨਿਗਾਹ ਹੀ ਕੀਤੀ ਹੈ। ਮਰਦਾਨੇ ਕਹਿੰਦੇ ਇਹਨੂੰ ਭੁੱਖ ਲੱਗੀ ਹੈ, ਕਹਿੰਦੇ ਰੀਠੇ ਖਾ ਲੈ। ਕਹਿੰਦੇ ਮਹਾਰਾਜ ਇਹ ਤਾਂ ਕੌੜੇ ਬੜੇ ਹੁੰਦੇ ਜ਼ਹਿਰ ਵਰਗੇ। ਕਹਿੰਦੇ ਤੂੰ ਇੱਧਰੋਂ ਖਾ ਲਾ। ਜਿੱਧਰ ਗੁਰੂ ਨਾਨਕ ਪਾਤਸ਼ਾਹ ਦੀ ਨਿਗਾਹ ਗਈ ਹੈ, ਉਧਰ ਰੀਠੇ ਅੱਜ ਵੀ ਮਿੱਠੇ ਨੇ। ਆਖੋ ਸਤਿਨਾਮ ਸ੍ਰੀ। ਹੋਰ ਵੀ ਲੱਗੇ ਨੇ ਉੱਥੇ ਦਰਖਤ, ਬਾਕੀ ਜਿਹੜੇ ਉਹ ਕੌੜੇ ਨੇ। ਤੁਸੀਂ ਗੁਰਦੁਆਰੇ ਜਾਓਗੇ, ਸੇਵਾਦਾਰ ਤੁਹਾਨੂੰ ਕਹੇਗਾ, ਉਹਨੇ ਕਹਿਣਾ ਰੀਠੇ ਦਾ ਪ੍ਰਸ਼ਾਦ ਇੱਧਰੋਂ ਨਾ ਲਿਓ, ਇੱਧਰੋਂ ਲਿਓ। ਜਿੱਧਰ ਗੁਰੂ ਨਾਨਕ ਦੀ ਨਿਗਾਹ ਗਈ, ਉਧਰ ਰੀਠੇ ਅੱਜ ਵੀ ਮਿੱਠੇ ਨੇ। ਤੇ ਜਦੋਂ ਇਸ ਭਾਵਨਾ ਨਾਲ ਬੈਠਾਂਗੇ ਗੁਰੂ ਨਾਨਕ ਜੀ ਬੈਠੇ ਨੇ, ਫਿਰ ਬਾਬਾ ਜੀ ਸਾਡੇ ਸਾਰਿਆਂ ਵੱਲ ਦੇਖ ਰਹੇ ਨੇ। ਜਿੱਥੇ ਜਿੱਥੇ ਨਿਗਾਹ ਪਏਗੀ ਗੁਰੂ ਨਾਨਕ ਦੀ, ਉਹ ਸਾਡੇ ਵੀ ਮਨ ਜ਼ਹਿਰ ਵਰਗੇ ਕੌੜੇ ਜਿਹੜੇ ਉਹ ਮਿੱਠੇ ਹੋ ਜਾਣਗੇ। ਮਹਾਰਾਜ ਜੀ ਤਰਸ ਕਰਨਗੇ। ਸਾਰੀ ਸੰਗਤ ਨਾਲ ਨਾਲ ਕਿਰਪਾ। ਇਹ ਸ਼ਬਦ ਇਸੇ ਲਈ ਪੜ੍ਹਨ ਲੱਗੇ ਆ।
ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ। ਗੁਰੂ ਨਾਨਕ ਤਾਂ ਪੂਰੇ ਹੀ ਨੇ। ਸਾਡੀ ਭਾਵਨਾ ਦੇ ਵਿੱਚ ਕਈ ਵਾਰੀ ਕਮੀ ਦਰਾੜਾਂ ਆ ਜਾਂਦੀ ਹੈ। ਮਹਾਰਾਜ ਜੀ ਦੀ ਬਖਸ਼ਿਸ਼ ਕਰਨ 'ਚ ਕੋਈ ਦੇਰ ਨਹੀਂ, ਸਾਡੇ ਢਹਿਣ ਦੇ ਵਿੱਚ ਦੇਰੀ ਹੈਗੀ ਹੈ, ਬਾਬਾ ਜੀ ਦੇ ਬਰਕਤਾਂ ਦੇਣ 'ਚ ਕੋਈ ਦੇਰੀ ਨਹੀਂ। ਮਹਾਰਾਜ ਕਿਰਪਾ ਕਰਨ, ਸਾਰੇ ਨਾਲ ਨਾਲ ਜਪਿਓ ਜੀ। ਮਨ ਕਿਉਂ ਬੈਰਾਗ ਕਰੇਗਾ, ਮਨ ਕਿਉਂ ਬੈਰਾਗ ਕਰੇਗਾ, ਮਨ ਕਿਉਂ ਬੈਰਾਗ ਕਰੇਗਾ, ਮਨ ਕਿਉਂ ਬੈਰਾਗ ਕਰੇਗਾ। ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨ ਕਿਉਂ ਬੈਰਾਗ ਕਰੇਗਾ,
ਮਨ ਕਿਉਂ ਬੈਰਾਗ ਕਰੇਗਾ,
ਮਨ ਕਿਉਂ ਬੈਰਾਗ ਕਰੇਗਾ, ਮਨ
ਕਿਉਂ ਬੈਰਾਗ ਕਰੇਗਾ।
ਰੱਬ ਹੋਏ ਕਿਰਪਾਲ ਤਾਂ ਇਹ ਮਨ ਲਾਈ, ਹੋਏ ਕਿਰਪਾਲ ਤਾਂ ਇਹ ਮਨ ਲਾਈ, ਸਤਿਗੁਰ ਸੇਵ ਸਭੈ ਫਲ ਪਾਈ, ਸਤਿਗੁਰ ਸੇਵ ਸਭੈ ਫਲ ਪਾਈ। ਮਨ ਕਿਉਂ ਬੈਰਾਗ ਕਰੇਗਾ, ਮਨ ਕਿਉਂ ਬੈਰਾਗ ਕਰੇਗਾ, ਮਨ ਕਿਉਂ ਬੈਰਾਗ ਕਰੇਗਾ, ਮਨ ਕਿਉਂ ਬੈਰਾਗ ਕਰੇਗਾ। ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨ ਕਿਉਂ ਬੈਰਾਗ ਕਰੇਗਾ, ਮਨ ਕਿਉਂ ਬੈਰਾਗ ਕਰੇਗਾ,
ਮਨ ਕਿਉ ਬੈਰਾਗ ਕਰੇਗਾ? ਮਨ ਕਿਉ ਬੈਰਾਗ ਕਰੇਗਾ?
ਚਰਨ ਕਮਲ ਹਿਰਦਿ ਅੰਤਰ ਧਾਰੇ, ਚਰਨ ਕਮਲ ਹਿਰਦਿ ਅੰਤਰ ਧਾਰੇ।
ਚਰਨ ਕਮਲ ਹਿਰਦਿ ਅੰਤਰ ਧਾਰੇ। ਮਿਲੈ ਰਾਮ, ਮਿਲੈ ਰਾਮ ਪਿਆਰੇ।
ਮਿਲੈ ਰਾਮ ਪਿਆਰੇ, ਰਾਮ ਪਿਆਰੇ। ਅੱਧੇ ਮਿੰਟ ਲਈ ਸਾਰੀ ਸੰਗਤ ਨਾਲ ਨਾਲ ਜਪੇ। ਵਾਹਿਗੁਰੂ, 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 ਵਾਹਿਗੁਰੂ। ਸਾਰੀ ਸੰਗਤ ਬੋਲੋ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ।
ਆਪ ਦੀ ਸੰਗਤ ਦੀ ਆਵਾਜ਼ ਆਵੇ।
ਵਾਹਿਗੁਰੂ, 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 ਵਾਹਿਗੁਰੂ। ਮਨ ਕਿਉ ਬੈਰਾਗ ਕਰੇਗਾ? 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 ਚਰਨ ਕਮਲ ਹਿਰਦੇ ਅੰਦਰ ਧਾਰੇ, ਹਿਰਦੇ ਅੰਦਰ ਧਾਰੇ, ਪ੍ਰਗਟੀ ਜੋਤ ਮਿਲੇ ਰਾਮ ਪਿਆਰੇ, ਪ੍ਰਗਟੀ ਜੋਤ ਮਿਲੇ ਰਾਮ ਪਿਆਰੇ, ਪ੍ਰਗਟੀ ਜੋਤ ਮਿਲੇ ਰਾਮ ਪਿਆਰੇ, ਪ੍ਰਗਟੀ ਜੋਤ ਮਿਲੇ ਰਾਮ ਪਿਆਰੇ। ਮਨ ਕਿਉ ਬੈਰਾਗ ਕਰੇਗਾ? ਮਨ ਕਿਉ ਬੈਰਾਗ ਕਰੇਗਾ? ਮਨ ਕਿਉ ਬੈਰਾਗ ਕਰੇਗਾ? ਮਨ ਕਿਉ ਬੈਰਾਗ ਕਰੇਗਾ?
ਪੰਚ ਸਖੀ ਮਿਲ ਮੰਗਲ ਗਾਇਆ, ਪੰਚ ਸਖੀ ਮਿਲ ਮੰਗਲ ਗਾਇਆ। ਪੰਚ ਸਖੀ ਪੰਚ ਸਖੀ ਮਿਲ ਮੰਗਲ ਗਾਇਆ, ਮਿਲ ਮੰਗਲ ਗਾਇਆ। ਅਨਹਦ ਨਾਦ ਬੁਝਾਇਆ, ਨਾਦ ਬੁਝਾਇਆ।
ਪੰਚ ਸਖੀ ਮੰਗਲ ਗਾਇਆ, ਗਾਇਆ। ਜੀ ਪੰਚ ਸਖੀ ਮਿਲ ਮੰਗਲ ਗਾਇਆ, ਅਨਹਦ ਬਾਣੀ ਨਾਦ ਵਜਾਇਆ। ਗੁਰੂ ਨਾਨਕ ਤੁਠਾ ਮਿਲਿਆ ਹਰਿ ਰਾਏ, ਗੁਰੂ ਨਾਨਕ ਤੁਠਾ ਮਿਲਿਆ ਹਰਿ ਰਾਏ, ਸੁਖ ਰੈਣ ਵਿਹਾਣੀ ਸਹਿਜ ਸੁਭਾਏ, ਸੁਖ ਰੈਣ ਵਿਹਾਣੀ ਸਹਿਜ ਸੁਭਾਏ, ਸੁਖ ਰੈਣ ਵਿਹਾਣੀ ਸਹਿਜ ਸੁਭਾਏ, ਸੁਖ ਰੈਣ ਵਿਹਾਣੀ ਸਹਿਜ ਸੁਭਾਏ। ਮਨ ਕਿਉ ਬੈਰਾਗ
ਕਰੇਗਾ? ਮਨ ਕਿਉਂ ਬੈਰਾਗ ਕਰੇਗਾ? ਮਨ ਕਿਉਂ ਬੈਰਾਗ ਕਰੇਗਾ? ਮਨ ਕਿਉਂ ਬੈਰਾਗ ਕਰੇਗਾ?
ਸਤਿਗੁਰ ਮੇਰਾ ਪੂਰਾ,
ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨ ਕਿਉਂ ਬੈਰਾਗ ਕਰੇਗਾ? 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 ਮਨ ਕਿਉਂ ਬੈਰਾਗ ਕਰੇਗਾ?
ਗੁਰੂ।